ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਇਸ ਖੂਬਸੂਰਤ ਦੁਨੀਆ ਦੀ ਆਪਾਂ ਗੱਲ ਕਰੀਏ ਤਾਂ ਜਦੋਂ ਕਿਤੇ ਆਪਾਂ ਥੋੜ੍ਹੇ ਬਹੁਤੇ ਦੁੱਖ ਦੇ ਵਿੱਚ ਹੋਈਏ ਤਾਂ ਅਸੀਂ ਪਰਮਾਤਮਾ ਨਾਲ ਬਹੁਤ ਸਾਰੇ ਗਿਲੇ ਸ਼ਿਕਵੇ ਕਰਦੇ ਹਾਂ। ਇੱਥੋਂ ਤੱਕ ਵੀ ਹੋ ਜਾਂਦਾ ਕਿ ਕੋਈ ਰੱਬ ਰੂਬ ਨਹੀਂ ਹੈਗਾ, ਜੇ ਹੁੰਦਾ ਤਾਂ ਰੱਬ ਆਹ ਨਾ ਕਰਦਾ, ਜੇ ਹੁੰਦਾ ਤਾਂ ਰੱਬ ਉਹ ਨਾ ਕਰਦਾ। ਪਰ ਸਾਨੂੰ ਇੱਦਾਂ ਦੀਆਂ ਵੀਡੀਓ ਤੋਂ ਕੁਛ ਨਾ ਕੁਛ ਸਿੱਖਣਾ ਚਾਹੀਦਾ। ਇਹ ਚਾਈਨਾ ਦਾ ਬੰਦਾ ਜਿਹਦਾ ਨਾਮ ਹੈਗਾ ਜਿੰਗ। ਇਹ ਬੰਦੇ ਦੇ ਸਰੀਰ ਦਾ ਕੋਈ ਵੀ ਅੰਗ ਸਿੱਧਾ ਨਹੀਂ ਹੈਗਾ। ਵਿਆਹਿਆ ਹੋਇਆ ਆ, ਇਹਦੀ ਘਰ ਵਾਲੀ ਆ, ਘਰ ਵਾਲੀ ਨੂੰ ਵੀ ਆਪ ਹੀ ਸਾਂਭਦਾ, ਦੋ ਬੱਚੇ ਨੇ, ਬੱਚਿਆਂ ਨੂੰ ਵੀ ਆਪ ਹੀ ਸਾਂਭਦਾ, ਘਰ ਦਾ ਸਾਰਾ ਕੰਮ ਕਰਦਾ, ਖਾਣਾ ਬਣਾਉਂਦਾ, ਜਵਾਕਾਂ ਨੂੰ ਪੜ੍ਹਾਉਂਦਾ ਲਿਖਾਉਂਦਾ ਤੇ ਉਹ ਤਾਂ ਵੀ ਆਪਣੀ ਜ਼ਿੰਦਗੀ ਚਲਾਉਣ ਵਾਸਤੇ ਵੀ ਕੰਮ ਕਰਦਾ। ਤੇ ਜਦੋਂ ਇਹਨੂੰ ਕੋਈ ਪੁੱਛਦਾ ਤਾਂ ਇਹ ਬੰਦਾ ਕਹਿੰਦਾ ਵੀ ਮੇਰਾ ਕਿਸੇ ਦੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਹਾਂ। ਤੇ ਆਪਾਂ ਮਾੜਾ ਜਿਹਾ ਦੁੱਖ ਆਵੇ ਤੇ ਆਪਾਂ ਜਦੇ ਡੋਲ ਜਾਂਦੇ ਹਾਂ। ਇਸ ਬੰਦੇ ਤੋਂ ਸਾਨੂੰ ਬਹੁਤ ਕੁਝ ਸਿੱਖਣ ਦੀ ਲੋੜ ਆ। ਪਰਮਾਤਮਾ ਬੜਾ ਬੇਅੰਤ ਆ, ਜੇ ਉਹਨੇ ਦੇਣਾ ਤਾਂ ਇੱਦਾਂ ਹੀ ਦੇ ਦੇਣਾ। ਅਸ਼ਟਾਵਕਰ ਜੀ ਨੂੰ ਯਾਦ ਕਰ ਲਿਆ ਕਰੋ, ਉਹਨਾਂ ਦੇ ਵੀ ਸਰੀਰ ਦਾ ਕੋਈ ਅੰਗ ਸਿੱਧਾ ਨਹੀਂ ਸੀ, ਪਰ ਜੋ ਉਹਨਾਂ ਕੋਲੇ ਕਲਾ ਸੀ ਉਹ ਕਿਸੇ ਦੇ ਕੋਲੇ ਨਹੀਂ ਸੀ। ਇਸ ਕਰਕੇ ਆ ਜਾਓ, ਉਸ ਵਾਹਿਗੁਰੂ ਦੇ ਗੁਣ ਗਾਈਏ, ਜਿਉਂਦੇ ਵਸਦੇ ਰਹੋ। ਧੰਨਵਾਦ।